ਜਲਾਲਾਬਾਦ ਦੇ ਇੱਕ ਪ੍ਰਾਈਵੇਟ ਹਸਪਤਾਲ ਵਿੱਚ ਕੁਝ ਨੌਜਵਾਨਾਂ ਵੱਲੋਂ ਸ਼ਰੇਆਮ ਕਾਪੇ ਲੈ ਕੇ ਗੁੰਡਾਗਰਦੀ ਕੀਤੀ ਗਈ ਅਤੇ ਮਾਰਕੁੱਟ ਕੀਤੀ ਗਈ, ਜਿਸ ਦੀ ਬੀਤੇ ਦਿਨੀ ਤੁਸੀਂ ਵੀਡੀਓ ਵੀ ਵਾਇਰਲ ਹੋਈ ਵੇਖੀ ਹੋਣੀ ਹੈ, ਜਿਸ ਨੂੰ ਲੈ ਕੇ Fazilka ਪੁਲਿਸ ਵੱਲੋਂ 1 ਘੰਟੇ ਵਿੱਚ ਹੀ ਚਾਰ ਦੋਸ਼ੀਆਂ ਨੂੰ ਕਾਬੂ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਇਸ ਪੂਰੇ ਮਾਮਲੇ ਤੇ ਅੱਜ Fazilka ਐਸਪੀ ਮਾਨਯੋਗ ਰਮਨੀਸ਼ ਕੁਮਾਰ ਜੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਪੂਰੀ ਜਾਣਕਾਰੀ ਦਿੱਤੀ ਗਈ। ਉਹਨਾਂ ਨੇ ਕਿਹਾ ਕਿ Fazilka ਪੁਲਿਸ ਕਿਸੇ ਵੀ ਹਾਲਤ ਵਿੱਚ ਕਿਸੇ ਦੋਸ਼ੀ ਨੂੰ ਨਹੀਂ ਛੱਡੇਗੀ ਅਤੇ ਕਿਸੇ ਨੂੰ ਵੀ ਗੁੰਡਾਗਰਦੀ ਕਰਨ ਤੇ ਬਖਸ਼ਿਆ ਨਹੀਂ ਜਾਵੇਗਾ। ਅਤੇ ਹੋਰ ਕੀ ਕਿਹਾ ਉਹਨਾਂ ਨੇ, ਸੁਣੋ ਉਹਨਾਂ ਦੀ ਜ਼ੁਬਾਨੀ।
ਜਲਾਲਾਬਾਦ ਦੀ ਘਟਨਾ ਨੂੰ ਲੈ ਕੇ ਪੁਲਿਸ ਦਾ ਕਿਸ ਤਰ੍ਹਾਂ ਦਾ ਐਕਸ਼ਨ ਰਿਹਾ ਜੀ ਹੁਣ ਤੱਕ?
ਦੇਖੋ, ਕੱਲ੍ਹ ਇੱਕ ਬੜਾ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀਗਾ ਸ਼ਿਵਾਲਿਕ ਹਸਪੀਟਲ 'ਚ। ਉੱਥੇ ਇੱਕ ਹਰਭਜਨ ਨਾਮ ਦੇ ਵਿਅਕਤੀ ਆਪਣੀ ਬੇਟੀ ਦਾ ਆਪਰੇਸ਼ਨ ਕਰਵਾ ਰਹੇ ਸਨ ਤੇ ਜਿੱਥੇ ਕਿ ਉੱਥੇ ਉਹਨਾਂ ਦੀ ਇੱਕ ਕਨਫਰੰਟੇਸ਼ਨ ਹੋ ਗਈ ਹਸਪੀਟਲ ਸਟਾਫ ਨਾਲ, ਤੇ ਉੱਥੇ ਫਿਰ ਹਸਪੀਟਲ ਸਟਾਫ ਦੇ ਇੱਕ ਮੈਂਬਰ ਨੇ ਬਾਅਦ ਵਿੱਚੋਂ ਆਪਣੇ ਕੋਈ ਯਾਰ ਦੋਸਤ ਇਕੱਠੇ ਕਰਕੇ ਤੇ ਹਰਭਜਨ ਸਿੰਘ ਉਹਨਾਂ ਦੇ ਤੇ ਪਰਿਵਾਰ ਤੇ ਅਟੈਕ ਕਰਤਾ ਸੀਗਾ, ਜਿਸ ਦੇ ਤਹਿਤ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ under section 109, 333, 11(8), 115, under relevant sections of Bharatiya Nyaya Sanhita, ਉਸ 'ਚ ਅਸੀਂ ਪਰਚਾ ਦਰਜ ਕਰਕੇ ਤੇ under the supervision of DSP Jalalabad Shri Ashu Ram ji ਤੇ SHO city Jalalabad inspector Angrez Singh ਨੇ ਤੁਰੰਤ ਕਾਰਵਾਈ ਕਰਦੇ ਹੋਏ ਉਹਦੇ 'ਚ ਜਿਹੜੇ ਚਾਰ ਮੇਨ ਅਕਿਊਜ਼ਡ ਸੀ ਉਹ ਫੜ ਲਏ। ਇਹਦੇ 'ਚ ਅਸੀਂ 12 ਬੰਦੇ ਨਾਮਜ਼ਦ ਕੀਤੇ ਹੈ ਹੁਣ ਤੱਕ। ਹੁਣ ਤੱਕ ਅਕਿਊਜ਼ਡ ਜਿਹੜਾ ਮੇਨ ਅਕਿਊਜ਼ਡ ਸੀਗਾ, ਜਿਹਦੇ ਨਾਲ ਮੇਨ ਕਨਫਰੰਟੇਸ਼ਨ ਹੋਈ ਸੀ, ਉਹ ਸਾਡੀ ਹੁਣ ਗ੍ਰਿਫਤ 'ਚ ਹੈਗਾ ਮਦਨ, ਤੇ ਅੱਗੇ ਉਹਦੀ ਇਨਵੈਸਟੀਗੇਸ਼ਨ ਤੇ ਇੰਟਰੋਗੇਸ਼ਨ ਚੱਲ ਰਹੀ ਹੈ।
ਸਰ, ਕਾਰਨ ਕੀ ਬਣਿਆ ਜੀ ਇਹਦਾ ਕਿ ਅਚਾਨਕ ਜਿਹੜਾ ਇਸ ਤਰ੍ਹਾਂ ਦਾ ਹਮਲਾ ਕਰਨਾ ਪਿਆ?
ਦੇਖੋ, ਜਿਹੜੇ ਕੰਪਲੇਨੈਂਟ ਪਾਰਟੀ ਹੈ ਹਰਭਜਨ ਸਿੰਘ, ਇਹਨਾਂ ਦੀ ਮਾਈਨਰ ਡਾਟਰ ਸੀ 12 ਸਾਲ ਦੀ, ਉਹਦੇ ਆਪਰੇਸ਼ਨ ਵਾਸਤੇ ਇਹ ਗਏ ਸੀਗੇ। Just to look after her ਇਹ ਆਪਰੇਸ਼ਨ ਥੀਏਟਰ ਜਾਣਾ ਚਾਹੁੰਦੇ ਸਨ ਤੇ ਉਹਦੇ 'ਚ ਜਿਹੜੇ ਹੈਗੇ ਆ ਅਕਿਊਜ਼ਡ ਹੈਗੇ ਆ ਮਦਨ ਸਿੰਘ ਹੋਣੀ, ਇਹਨਾਂ ਨੇ ਉਹਨਾਂ ਨਾਲ ਮਿਸਬਿਹੇਵ ਕੀਤਾ ਤੇ ਉਸ ਤੇ ਕਾਰਵਾਈ ਕਰਦੇ ਹੋਏ ਜਦੋਂ ਹਸਪੀਟਲ ਸਟਾਫ ਨੇ ਉਹਨਾਂ ਨੂੰ ਸਸਪੈਂਡ ਕਰਤਾ ਤੇ ਉਹਦੇ ਰੰਜਿਸ਼ਨ ਇਹ ਸ਼ਾਮ ਨੂੰ 7 ਵਜੇ ਆਪਣੇ ਗੈਂਗ ਨਾਲ, ਗਰੁੱਪ ਨਾਲ ਇਕੱਠੇ ਹੋ ਕੇ, 10 ਬੰਦਿਆਂ ਨਾਲ ਇਕੱਠੇ ਹੋ ਕੇ ਤੇ ਉਹਦੇ ਤੇ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ ਉਹਨਾਂ ਤੇ।
ਸਰ, ਇਸ ਤੋਂ ਪਹਿਲਾਂ ਵੀ ਕੋਈ ਜਿਹੜੇ ਆਰੋਪੀ ਪਕੜੇ ਗਏ ਨੇ ਜਾਂ ਇਹਨਾਂ ਨਾਲ ਜੁੜੇ ਨੇ, ਕੋਈ ਪਹਿਲਾਂ ਹੀ ਕਿਸੇ ਹਮਲਾ ਕੀਤਾ ਹੋਇਆ, ਕੋਈ ਇਸ ਤਰ੍ਹਾਂ ਘਟਨਾ ਦਿੱਤਾ ਹੋਇਆ ਜਾਂ?
ਦੇਖੋ, it's a part of investigation, ਅਜੇ ਆਪਾਂ ਇਨਵੈਸਟੀਗੇਟ ਕਰ ਰਹੇ ਹਾਂ। ਹੁਣ ਅਸੀਂ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਨਾ ਰਿਮਾਂਡ ਲੈ ਕੇ ਅੱਗੇ ਇਨਵੈਸਟੀਗੇਟ ਕਰਾਂਗੇ।
ਸਰ, ਕ੍ਰਿਮੀਨਲ ਰਿਕਾਰਡ ਹੈ ਕੋਈ ਇਹਨਾਂ ਦਾ, ਕੋਈ ਪਿੱਛੇ ਕੋਈ ਅਜੇ ਲੋਕਾਂ ਦੇ?
ਇਨਵੈਸਟੀਗੇਟ ਕਰ ਰਹੇ ਹਾਂ, ਦੇਖ ਰਹੇ ਹਾਂ।
ਸਰ, ਇਹ ਗਵਰਨਮੈਂਟ EMPLOYEE ਹੈ ਜਾਂ ਪ੍ਰਾਈਵੇਟ ਠੇਕੇ ਤੇ ਲੱਗੇ ਸੀ?
ਨਹੀਂ, ਇਹ ਪ੍ਰਾਈਵੇਟ EMPLOYEE ਸੀ, ਕੰਟਰੈਕਚੁਅਲ ਬੇਸਿਸ ਤੇ ਪ੍ਰਾਈਵੇਟ EMPLOYEE ਸੀ।
ਇਹ ਲੋਕ ਕਿੱਥੋਂ ਦੇ ਸੀਗੇ ਜਿਹੜੇ ਜਿਨ੍ਹਾਂ ਨੇ ਹਮਲਾ ਕੀਤਾ, ਕੋਈ ਆਇਡੈਂਟੀਫਾਈ ਹੋਏ ਨੇ ਜੀ?
ਬਿਲਕੁਲ, ਇਹ ਆਇਡੈਂਟੀਫਾਈ ਹੋ ਗਏ ਜੀ। ਅਸੀਂ ਹੁਣ ਤੱਕ 12 ਬੰਦੇ ਆਇਡੈਂਟੀਫਾਈ ਕੀਤੇ ਹੈ। ਇਹ ਲੋਕਲ ਜਲਾਲਾਬਾਦ ਏਰੀਆ ਦੇ ਹੀ ਹੈ ਮੋਸਟਲੀ, ਸਦਰ ਜਲਾਲਾਬਾਦ ਦੇ, ਸਿਟੀ ਜਲਾਲਾਬਾਦ ਦੇ ਏਰੀਆ ਦੇ ਵੱਖ-ਵੱਖ ਪਿੰਡਾਂ ਦੇ, ਪਰ ਹੈ ਸਾਰੇ ਲੋਕਲ ਜਲਾਲਾਬਾਦ ਦੇ ਹੀ ਹੈ।
ਸਰ, ਕੋਈ ਲੁੱਟਪਾਟ ਵੀ ਕੀਤੀ ਨਾਲ ਕਿ ਮਾਰਕੁੱਟ ਸਿਰਫ ਘਟਨਾ ਹਮਲਾ ਹੀ ਕੀਤਾ, ਮਾਰਕੁੱਟ ਕੀਤੀ ਨਾਲ?
ਨਹੀਂ, ਅਜੇ ਫਿਲਹਾਲ ਜੋ ਚੀਜ਼ ਸਾਹਮਣੇ ਆਈ ਹੈ, ਉਹ ਸਿਰਫ ਇਹਨਾਂ ਨੇ ਅਟੈਕ ਕੀਤਾ ਹੈ। ਬਾਕੀ ਅਸੀਂ ਸੀਸੀਟੀਵੀ ਵੀ ਖੰਗਾਲ ਰਹੇ ਹਾਂ। ਬਾਕੀ ਅੱਗੇ ਜੋ ਵੀ ਕੋਈ ਹੋਰ ਇਨਵੈਸਟੀਗੇਸ਼ਨ ਅੱਗੇ ਆਏਗਾ, ਉਹਦਾ ਜੁਰਮ ਦਾ ਵਾਧਾ ਕੀਤਾ ਜਾਏਗਾ।
ਸਰ, ਗ੍ਰਿਫਤਾਰੀ ਕਿੱਥੋਂ ਹੋਈ ਹੈ ਜੀ ਇਹਨਾਂ ਦੀ?
ਇਹਨਾਂ ਤੇ ਅਸੀਂ ਸਾਡੇ ਕੋਲ ਇਨਫੋਰਮੇਸ਼ਨ ਸੀ, ਇਹਨਾਂ ਤੇ ਰੇਡ ਕਰਕੇ ਇਹਨਾਂ ਦਾ ਕਿਤੋਂ ਆਪਣਾ ਜਿਹੜਾ ਵੀ ਕੋਈ ਠਹਿਰ ਸੀ, ਉੱਥੋਂ ਉਹਨਾਂ ਨੂੰ ਚੱਕਿਆ ਗਿਆ।
ਸਰ, ਕਿੰਨੇ ਘੰਟਿਆਂ ਦੇ ਅੰਦਰ ਜਿਹੜਾ ਇਹ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ?
ਇਹ ਵਿਦਇਨ ਅਸੀਂ 8 ਘੰਟੇ ਦੇ ਵਿੱਚ ਵਿੱਚ ਨਾਲ ਹੀ ਅਸੀਂ ਫੜ ਲਏ ਜੀ, ਬਿਲਕੁਲ।
ਸਰ, ਕਿਸ ਤਰ੍ਹਾਂ ਦੇਖਦੇ ਹੋ ਜੀ ਇਸ ਘਟਨਾ ਨੂੰ ਕਿ ਇੱਕ ਹਸਪਤਾਲ ਦੇ ਅੰਦਰ ਇਸ ਤਰ੍ਹਾਂ ਹੋਣਾ?
ਬੜਾ ਅਨਫੋਰਚੂਨੇਟ ਇਨਸੀਡੈਂਟ ਹੈ ਜੀ। ਦੇਖੋ, ਜਿਹੜਾ ਹਸਪੀਟਲ ਸਟਾਫ ਹੈ ਬੜਾ ਇਹ they should be very responsive. ਇਹਨਾਂ ਨੂੰ ਬੜਾ ਟੋਲਰੈਂਟ ਹੋਣਾ ਚਾਹੀਦਾ ਹੈ ਆਮ ਜਨਤਾ ਨਾਲ। ਦੇਖੋ, ਆਮ ਜਨਤਾ ਤਾਂ ਪੀੜਤ ਹੈ, ਮਤਲਬ ਆਪਣੀ ਵੱਖ-ਵੱਖ ਆਪਣੀ ਦੁੱਖ ਤਕਲੀਫਾਂ ਲੈ ਕੇ ਜਾਂਦੇ ਨੇ ਤੇ ਅਗਰ ਹਸਪੀਟਲ ਸਟਾਫ ਹੀ ਉਹਨਾਂ ਨੂੰ ਮਿਸਬਿਹੇਵ ਕਰੇਗਾ ਤੇ ਉਹਨਾਂ ਨਾਲ ਇੱਦਾਂ ਨਾ ਐਕਸਟ੍ਰੀਮ ਸਟੈਪ ਚੱਕੇਗਾ ਤੇ it's very unfortunate.
ਚੇਤਾਵਨੀ ਕਿਸ ਤਰ੍ਹਾਂ ਦੀ ਰਹੇਗੀ ਪੁਲਿਸ ਦੀ ਹੁਣ ਇਸ ਤਰ੍ਹਾਂ ਦੇ ਤੱਤਵਾਂ ਨੂੰ?
ਦੇਖੋ, ਅਸੀਂ ਤਾਂ ਬੜੇ ਸਟ੍ਰਿਕਟ ਰਵਾਂਗੇ ਜੀ। ਅਸੀਂ ਤਾਂ ਜਿਹੜੇ ਵੀ ਜਿਹੜੀ ਮਤਲਬ ਮੌਕੇ ਦੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਅਸੀਂ ਤਾਂ ਤੁਰੰਤ ਕਾਰਵਾਈ ਕਰਤੀ। ਡੀਐਸਪੀ ਸਾਹਿਬ ਤੇ ਇਹਨਾਂ ਦੀ ਟੀਮ, ਇੰਸਪੈਕਟਰ ਸਾਹਿਬ ਨੇ ਤੁਰੰਤ ਕਾਰਵਾਈ ਕਰਦੇ ਹੋਏ ਨਾਲ ਦੀ ਨਾਲ ਹੀ ਜਿਹੜੇ ਮੇਨ ਅਕਿਊਜ਼ਡ ਸੀਗੇ, ਉਹਨਾਂ ਨੂੰ ਅਸੀਂ ਦਬੋਚ ਲਿਆ ਤੇ ਅੱਗੇ ਵੀ ਆਪਾਂ ਕਾਰਵਾਈ ਕਰਾਂਗੇ।
ਸਰ, ਸਰ, ਜਿਹਨਾਂ ਤੇ ਹਮਲਾ ਹੋਇਆ, ਕੋਈ ਘਾਇਲ ਹੋਇਆ ਉਹਨਾਂ ਵਿੱਚੋਂ ਸਰ?
ਹਾਂ, ਉਹਨਾਂ ਤੇ ਇੰਜਰੀਜ਼ ਆਈਆਂ ਨੇ ਤੇ ਅੰਡਰ ਆਬਜ਼ਰਵੇਸ਼ਨ ਹੈ ਉਹ।
ਸਰ, ਹਥਿਆਰ ਬਰਾਮਦ ਕਰ ਲਏ ਗਏ ਨੇ ਜਿਨ੍ਹਾਂ ਨਾਲ ਹਮਲਾ ਕੀਤਾ?
ਦੇਖੋ, ਜਿਹੜਾ ਇੱਥੇ ਕੋਈ ਇਹ ਕਹਿੰਦੇ ਕਾਪਾ ਹੈਗਾ ਇੱਕ, ਉਹਨਾਂ ਤੋਂ ਜਿਹੜਾ ਅਕਿਊਜ਼ ਹੈ ਮਦਨ, ਉੱਥੋਂ ਵੀ ਕਾਪਾ ਮਿਲਿਆ ਜਿਹਨੂੰ ਦਾਤਰ ਟਾਈਪ, ਦਾਤ ਟਾਈਪ ਕਹਿੰਦੇ ਹੈਗੇ, ਤੇ ਇਹਨਾਂ ਤੋਂ ਇਲਾਵਾ ਜਿਹੜੇ ਹੋਰ ਬੇਸਬਾਲ ਬੈਟ ਜਾਂ ਡਾਂਗਾਂ ਵਗੈਰਾ ਮਿਲੀਆਂ ਇਹਨਾਂ ਤੋਂ।
ਸਰ, ਕੁਝ ਹੀ
ਸਰ, ਜਿਹਨੇ ਸੂਚਨਾ ਦਿੱਤੀ ਸੀ ਬੰਦੇ ਨੇ, ਜਿਹੜਾ ਤੋਂ ਹਟ ਗਿਆ ਤੁਸੀਂ ਤੁਹਾਡੇ ਦੱਸਣ ਮੁਤਾਬਕ, ਉਹ ਬੰਦਾ ਹੋ ਗਿਆ ਅਰੈਸਟ ਸਰ ਉਹ?
ਉਹੀ ਮੇਨ ਅਕਿਊਜ਼ ਸੀਗਾ ਮਦਨ, ਉਹ ਅਸੀਂ ਫੜ ਲਿਆ।
ਸਰ, ਕੁਝ ਹੀ ਮਿੰਟਾਂ 'ਚ, ਕੁਝ ਹੀ ਘੰਟਿਆਂ ਦੇ ਅੰਦਰ ਹੀ ਇੰਨੇ ਲੋਕਾਂ ਦਾ ਹਥਿਆਰਾਂ ਨਾਲ ਆਉਣਾ ਕਿਸ ਤਰ੍ਹਾਂ ਦੇਖਦੇ ਹੋ ਜੀ? ਕਿਉਂਕਿ ਕੀ ਤਿਆਰੀ ਸੀਗੀ ਇਹਨਾਂ ਦੀ?
ਦੇਖੋ, ਅਸੀਂ Fazilka ਪੁਲਿਸ ਅਸੀਂ ਬਿਲਕੁਲ ਵਚਨਬੱਧ ਹਾਂ ਕਿ ਇੱਦਾਂ ਦੀ ਕੋਈ ਬਦਮਾਸ਼ੀ ਅਸੀਂ ਟੋਲਰੇਟ ਨਹੀਂ ਕਰਾਂਗੇ, ਠੀਕ ਹੈ। ਇਹ ਅੱਗੇ ਵੀ ਬਾਕੀਆਂ ਨੂੰ ਵੀ ਮੈਸੇਜ ਹੈ, ਅਸੀਂ ਤੁਰੰਤ ਕਾਰਵਾਈ ਕਰਕੇ ਜਿਹੜੇ ਵੀ ਸਖਤ ਤੋਂ ਸਖਤ ਜਿਹੜੇ ਧਾਰਾਵਾਂ ਹੈਗੀਆਂ, ਉਹਦੇ ਤਹਿਤ ਅਸੀਂ ਕਾਰਵਾਈ ਕਰਾਂਗੇ।
ਸਰ, ਜਿਨ੍ਹਾਂ ਤੇ ਹਮਲਾ ਹੋਇਆ, ਕੋਈ ਪੋਲੀਟੀਕਲ ਪਾਰਟੀ ਦੇ ਨਾਲ ਤਾਲੁਕਾਤ ਰੱਖਦੇ ਨੇ ਜੀ ਉਹ?
ਨਹੀਂ, ਜਿਹੜਾ ਐਸਐਚਓ ਸਾਨੂੰ ਮੈਨੂੰ ਇਨਫੋਰਮੇਸ਼ਨ ਨਹੀਂ।
ਹੁਣ ਫਰਦਰ ਕਿਸ ਤਰ੍ਹਾਂ ਦੀ ਕਾਰਵਾਈ ਰਹੇਗੀ ਹੁਣ ਇਹਨਾਂ ਦੇ ਬਾਕੀ?
ਆਲਰੇਡੀ ਅਸੀਂ ਦੇਖੋ ਜਿਹੜੀ ਸਾਡਾ ਜਿਹੜੀ ਭਾਰਤੀ ਨਿਆਂ ਸੰਹਿਤਾ ਦੇ ਤਹਿਤ ਜਿਹੜੇ ਵੀ ਉਹ ਤੋਂ ਸਟ੍ਰਿੰਜੈਂਟ ਜਿਹੜਾ ਐਕਸ਼ਨ ਸੀਗਾ, ਉਹ ਲੈ ਲਿੱਤਾ ਹੋਇਆ ਅੰਡਰ ਜਿਹੜੀ ਰੈਲੇਵੈਂਟ ਸੈਕਸ਼ਨ ਸੀਗੀਆਂ, ਜਿਹੜੀ ਕਿ ਪਹਿਲਾਂ 307 ਸੀ, ਉਹ ਹੁਣ ਅੱਜ ਦੀ 109 ਹੈ, ਉਹਦੇ ਤਹਿਤ 333, 118 ਦੇ ਤਹਿਤ ਅਸੀਂ ਕਾਰਵਾਈ ਕਰ ਚੁੱਕੇ ਹਾਂ ਆਲਰੇਡੀ।